ਜਦ ਵੀ ਦੇਸ਼ 'ਚ ਕਿਤੇ ਵੀ ਕਿਸੇ ਵੀ ਸੂਬੇ 'ਚ ਚੋਣਾਂ ਹੁੰਦੀਆਂ ਨੇ, ਤਾਂ ਇੱਕ ਸ਼ਬਦ ਜੋ ਸੁਰਖੀਆਂ 'ਚ ਆਉਂਦਾ ਹੈ, ਉਹ ਹੈ ਫਰੀਬੀਜ਼, ਮੁਫਤ ਦੀਆਂ ਰਿਓੜੀਆਂ। ਪਹਿਲਾਂ ਸਿਆਸੀ ਦਲ ਇਲੀਗਲ ਤਰੀਕੇ ਦੇ ਨਾਲ ਪੈਸੇ ਤੇ ਸ਼ਰਾਬ ਵੰਡ ਕੇ ਵੋਟ ਲੈਂਦੇ ਸੀ, ਪਰ ਹੁਣ ਸਿੱਧਾ ਪੈਸਾ ਬੈਂਕ ਅਕਾਊਂਟਸ ਦੇ ਵਿੱਚ ਆਉਂਦਾ ਹੈ ਅਤੇ ਫਰੀਬੀਜ਼ ਨੂੰ ਲੀਗਲ ਕਰਕੇ ਕੈਸ਼ ਫੋਰ ਵੋਟਸ ਸਕੀਮ ਬਣਾ ਦਿੱਤਾ ਜਾਂਦਾ ਹੈ ਅਤੇ ਇਹ ਤਰੀਕਾ ਭਾਰਤ ਵਿੱਚ ਚੋਣਾਂ ਜਿੱਤਣ ਦਾ ਸਭ ਤੋਂ ਸੌਖਾ ਅਤੇ ਫਲਦਾਇਕ ਤਰੀਕਾ ਬਣ ਗਿਆ। ਹੁਣ ਹਾਲ ਹੀ ਦੀ ਐਗਜ਼ਾਮਪਲ ਲੈ ਲੈਂਦੇ ਹਾਂ, bihar ਚੋਣਾਂ, ਜਿਸ ਵਿੱਚ ਵਿਰੋਧੀ ਧਿਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ bihar ਦੀਆਂ ਚੋਣਾਂ ਜਿੱਤਣ ਦੇ ਲਈ ਨਿਤਿਸ਼ ਸਰਕਾਰ ਨੇ ਮਹਿਲਾਵਾਂ ਨੂੰ ਆਪਣੇ ਵੱਲ ਕਰਨ ਦੇ ਲਈ ਹਰ ਮਹਿਲਾ ਨੂੰ 10-10 ਹਜ਼ਾਰ ਰੁਪਏ ਦਿੱਤੇ ਨੇ। ਕਈ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਪਰ ਹੋਇਆ ਕਿ ਉਸ ਨੂੰ ਜੀਵਿਕਾ ਦੀਦੀ ਸਕੀਮ ਦਾ ਨਾਮ ਦੇ ਦਿੱਤਾ ਗਿਆ ਤੇ ਐਟ the and Nitish Kumar ਦੀ ਸਰਕਾਰ ਵੀ ਬਣ ਗਈ। ਪਰ ਇਹ ਹਾਲ ਸਿਰਫ bihar ਦਾ ਨਹੀਂ, ਬਹੁਤ ਸਾਰੇ ਸੂਬਿਆਂ ਦਾ ਹੋ ਚੁੱਕਿਆ ਹੈ ਤੇ ਇਸ ਦੇ ਵਿੱਚ ਸਾਡਾ Punjab ਵੀ ਪਿੱਛੇ ਨਹੀਂ ਹੈ। ਚੋਣਾਂ ਦੇ ਮੌਸਮ ਵਿੱਚ ਨਸ਼ੀਲੇ ਪਦਾਰਥਾਂ, ਸ਼ਰਾਬ ਅਤੇ ਨਕਦੀ ਦੀ ਜ਼ਬਤੀ ਦੇ ਮਾਮਲੇ ਵਿੱਚ Punjab ਰਾਸ਼ਟਰੀ ਪੱਧਰ ਤੇ ਚੌਥੇ ਸਥਾਨ ਤੇ ਹੈ। ਉਹ ਕਿਵੇਂ, ਆਓ ਜਾਣਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੇਜਸਵਿਨੀ ਰਾਏ, ਤੁਸੀਂ ਦੇਖ ਰਹੇ ਹੋ On Air. Punjab ਜੋ ਦਾਨ ਕਰਨ ਦੇ ਲਈ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ, ਉਹ ਕੌਮ ਜੋ ਆਪਣੀ ਥਾਲੀ ਚੋਂ ਵੀ ਰੋਟੀ ਚੁੱਕ ਕੇ ਭੁੱਖੇ ਤੇ ਜ਼ਰੂਰਤਮੰਦਾਂ ਨੂੰ ਦੇ ਦਿੰਦੀ ਹੈ, ਅੱਜ ਉਹ Punjab ਕੁਝ 100 ਹਜ਼ਾਰ ਰੁਪਏ ਲਈ ਆਪਣੀ ਵੋਟ ਵੇਚ ਰਿਹਾ ਹੈ। ਇੰਨਾ ਹੀ ਨਹੀਂ, ਚੋਣਾਂ ਦੇ ਵਿੱਚ ਲੀਡਰ ਆਖ ਰਹੇ ਨੇ, ਜੇਕਰ ਤੁਹਾਨੂੰ ਕੋਈ ਪੈਸੇ ਦਿੰਦਾ ਹੈ ਤਾਂ ਲੈ ਲਓ, ਲਕਸ਼ਮੀ ਨੂੰ ਨਾ ਨਹੀਂ ਕਰੀਦਾ। ਦੱਸੋ, ਇਹ ਕਿਹੜਾ Punjab ਹੈ? ਕਿੱਥੇ ਗਈ ਸਾਡੇ ਪੰਜਾਬੀਆਂ ਦੀ ਅਣਖ? ਸਾਡਾ Punjab ਤਾਂ ਹਰ ਕਿਸੇ ਦੀ ਮਦਦ ਕਰਨ ਲਈ ਤਿਆਰ ਹੁੰਦਾ ਹੈ, ਭਾਵੇਂ ਉਹ ਜੰਗ ਹੋਵੇ ਜਾਂ ਹੜ੍ਹ, ਕਿਸਾਨ ਅੰਦੋਲਨ ਹੋਵੇ ਜਾਂ ਫਿਰ ਕੋਈ ਆਫਤ। ਸਾਡਾ ਰੰਗਲਾ Punjab ਤਾਂ ਭੁੱਖਿਆਂ ਲਈ ਅਨਾਜ ਦੇ ਪਹਾੜ ਖੜੇ ਕਰ ਦਿੰਦਾ ਹੈ, ਬੇਸਹਾਰਿਆਂ ਲਈ ਲੰਗਰ ਪਾਣੀ ਦਿੰਦਾ ਹੈ, ਤਰਾਸਦੀਆਂ ਵਿੱਚ ਦਿਲ ਖੋਲ ਕੇ ਦਾਨ ਦਿੰਦਾ ਹੈ। ਪਰ ਅੱਜ ਉਹੀ Punjab ਚੋਣਾਂ ਦੇ ਦਿਨ ਕੁਝ ਪੈਸਿਆਂ ਤੇ ਸਹੂਲਤਾਂ ਦੇ ਲਈ ਆਪਣਾ ਵੋਟ, ਆਪਣਾ ਹੱਕ, ਆਪਣਾ ਭਵਿੱਖ ਵੇਚ ਦਿੰਦਾ ਹੈ। ਕੀ ਇਹਨਾਂ ਹਾਲਾਤਾਂ ਲਈ ਇਹ ਕਹਿਣਾ ਸਹੀ ਹੋਵੇਗਾ ਕਿ ਦੁਨੀਆ ਨੂੰ ਦਾਨ ਦੇਣ ਵਾਲਾ ਸੂਬਾ ਆਪਣੀ ਆਵਾਜ਼ ਵੇਚ ਰਿਹਾ ਹੈ? ਜਦੋਂ ਵੀ ਸੂਬੇ 'ਚ ਚੋਣਾਂ ਹੁੰਦੀਆਂ ਨੇ, ਭਾਵੇਂ ਉਹ ਵਿਧਾਨ ਸਭਾ ਚੋਣਾਂ ਹੋਣ, ਜ਼ਿਮਨੀ ਚੋਣਾਂ ਹੋਣ ਜਾਂ ਫਿਰ ਪੰਚਾਇਤ ਚੋਣਾਂ ਹੋਣ, ਹਰ ਕਿਸੇ ਵਿੱਚ ਇਹ ਖਬਰ ਤਾਂ ਅਸੀਂ ਜ਼ਰੂਰ ਸੁਣਦੇ ਹਾਂ, ਚੋਣਾਂ ਦੌਰਾਨ ਇੰਨੇ ਕਰੋੜ ਰੁਪਏ ਸ਼ਰਾਬ, ਸੋਨਾ ਜ਼ਬਤ ਹੋਇਆ ਹੈ। ਹਰ ਜ਼ਬਤੀ ਸਬੂਤ ਹੈ ਕਿ ਵੋਟਾਂ ਤੇ ਬੋਲੀ ਲੱਗ ਰਹੀ ਹੈ। ਹਾਲ ਹੀ 'ਚ ਜਦੋਂ ਤਰਨਤਾਰਨ ਚੋਣਾਂ ਹੋਈਆਂ ਤਾਂ ਉਸ ਦੌਰਾਨ 57.47 ਕਰੋੜ ਰੁਪਏ ਦੇ ਕੈਸ਼, ਨਸ਼ਾ ਅਤੇ ਹੋਰ ਚੀਜ਼ਾਂ ਜ਼ਬਤ ਕੀਤੀਆਂ ਗਈਆਂ ਨੇ। 2024 ਦੀ ਇੱਕ ਰਿਪੋਰਟ ਮੁਤਾਬਕ Punjab ਵਿੱਚ 609.38 ਕਰੋੜ ਰੁਪਏ ਦੀ ਨਕਦੀ, ਸ਼ਰਾਬ, ਨਸ਼ੀਲੇ ਪਦਾਰਥ ਅਤੇ ਕੀਮਤੀ ਧਾਤਾਂ ਜ਼ਬਤ ਕੀਤੇ ਗਏ ਨੇ, ਜਿਸ ਨਾਲ ਇਹ ਅਜਿਹੀ ਜ਼ਬਤੀ ਦੀ ਰਕਮ ਦੇ ਮਾਮਲੇ ਵਿੱਚ ਰਾਸ਼ਟਰੀ ਪੱਧਰ ਤੇ ਚੌਥਾ ਸੂਬਾ ਬਣ ਗਿਆ। ਸੂਚੀ ਵਿੱਚ ਸਿਰਫ ਤਾਮਿਲਨਾਡੂ, ਗੁਜਰਾਤ ਅਤੇ ਰਾਜਸਥਾਨ ਹੀ Punjab ਤੋਂ ਉੱਪਰ ਨੇ। ਕਿਸੇ ਨੇ ਸਹੀ ਕਿਹਾ ਹੈ ਕਿ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਨੇਤਾ ਸਿਰਫ ਇੱਕ ਵਾਰੀ ਹਾਰਦਾ ਹੈ ਅਤੇ ਲੋਕ 5 ਸਾਲ 'ਚ ਹਰ ਦਿਨ ਹਾਰਦੇ ਨੇ।
ਪੈਸਾ ਦੇਣ ਵਾਲੇ ਦਾ ਫਾਇਦਾ ਇੱਕ ਦਿਨ ਦਾ ਨਹੀਂ ਹੁੰਦਾ, 5 ਸਾਲ ਦਾ ਹੁੰਦਾ ਹੈ। ਪਰ ਸਾਡਾ ਕੀ ਹੁੰਦਾ ਹੈ? ਸਾਨੂੰ ਮਿਲਦੀ ਹੈ ਇੱਕ ਦਿਨ ਦੀ ਖੁਸ਼ੀ ਅਤੇ 5 ਸਾਲ ਦੀ ਤਬਾਹੀ। ਜ਼ਰਾ ਸੋਚੋ, ਜੇ ਤੁਹਾਡਾ ਬੱਚਾ ਆਉਣ ਵਾਲੇ 5 ਸਾਲ ਬੇਰੁਜ਼ਗਾਰ ਰਹਿ ਜਾਵੇ, ਕੀ ਉਹ 500, 1000 ਰੁਪਏ ਇਸ ਦੀ ਕੀਮਤ ਉਤਾਰਨਗੇ? ਜੇ ਪਿੰਡ ਵਿੱਚ ਹਸਪਤਾਲ ਜਾਂ ਡਾਕਟਰ ਨਾ ਆਵੇ, ਕੀ ਉਹ ਪੈਸਾ ਜਾਂ ਸ਼ਰਾਬ ਇਲਾਜ ਕਰ ਦੇਣਗੇ? ਜੇ ਸੜਕਾਂ ਟੁੱਟ ਜਾਣ, ਪਾਣੀ ਗੰਦਲਾ ਆਵੇ, ਬੇਰੁਜ਼ਗਾਰੀ ਵੱਧ ਜਾਵੇ, ਤਾਂ ਕੀ ਉਹ ਇੱਕ ਰਾਤ ਦੀ ਮੁਫਤ ਦੀਆਂ ਰਿਓੜੀਆਂ ਉਸ ਲਈ ਕਾਫੀ ਨੇ? ਇਹ ਸਿਰਫ ਸਿਆਸੀ ਗੱਲ ਨਹੀਂ, ਇਹ ਆਉਣ ਵਾਲੀ ਪੀੜ੍ਹੀਆਂ ਦੀ ਗੱਲ ਹੈ। ਜਦੋਂ ਅਸੀਂ ਕੁਝ ਪੈਸਿਆਂ ਲਈ ਵੋਟ ਵੇਚਦੇ ਹਾਂ, ਅਸੀਂ ਨੇਤਾ ਦੇ ਨਹੀਂ, ਆਪਣੇ ਆਪ ਦੇ ਵਿਰੋਧੀ ਬਣ ਜਾਂਦੇ ਹਾਂ। ਅਸੀਂ ਉਹ ਕੌਮ ਆ ਜਿਸ ਨੇ ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਦੁਨੀਆ ਨੂੰ ਲੰਗਰ ਛਕਾਇਆ, ਦਾਨ ਕਰਕੇ ਨੇਕੀ ਦਾ ਫੋਕਾ ਵਧਾਇਆ। ਅਸੀਂ ਆਪਣੀ ਵੋਟ, ਆਪਣੀ ਅਣਖ, ਆਪਣਾ ਫੈਸਲਾ ਕਿਸੇ ਦੇ ਹੱਥਾਂ ਵਿੱਚ ਕਿਉਂ ਦਈਏ? ਇਸ ਵਾਰੀ ਚੋਣਾਂ ਵਿੱਚ ਕਿਸੇ ਦਾ ਪੈਸਾ, ਸ਼ਰਾਬ, ਗਿਫਟ ਕਾਰਡ, ਕੁਝ ਵੀ ਤੁਹਾਡੀ ਆਜ਼ਾਦੀ ਤੋਂ ਵੱਡਾ ਨਹੀਂ ਹੈ। ਜਦੋਂ ਬੂਥ ਤੇ ਜਾਓ, ਆਪਣੇ ਆਪ ਨੂੰ ਇੱਕ ਲਾਈਨ ਕਹੋ, ਮੈਂ ਪੰਜਾਬੀ ਹਾਂ, ਮੇਰੀ ਵੋਟ ਮੇਰੀ ਅਣਖ ਹੈ, ਇਹ ਵਿਕਦੀ ਨਹੀਂ।